ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੇ ਬੀਜ ਦੀ ਸੋਧ ਬਹੁਤ ਜ਼ਰੂਰੀ, ਫਾਇਦੇ ਬਹੁਤ ਹੈ। ਜੇ ਆਪਾਂ ਬੀਜ ਦੀ ਸੋਧ ਨਹੀਂ ਕਰਦੇ, ਕੰਮ ਤਾਂ ਇਹ ਛੋਟਾ ਜਿਹਾ ਹੀ ਹੈ, ਆਪਾਂ ਨੂੰ ਐਂ ਲੱਗਦਾ ਕਿ ਇਹਦੀ ਕੋਈ ਮਹੱਤਤਾ, ਕਈ ਕਿਸਾਨ ਵੀਰ ਨਹੀਂ ਕਰਦੇ ਕਿ ਇਹਦੀ ਕੋਈ ਮਹੱਤਤਾ ਬਹੁਤੀ ਜ਼ਿਆਦਾ ਹੈ ਨਹੀਂ, ਪਰ ਬੀਜ ਸੋਧ ਦੀ ਜਿਹੜੀ ਮਹੱਤਤਾ ਹੈ, ਕਿਉਂਕਿ ਬੀਜ ਨੂੰ ਸਿਲੈਕਟ ਕਰਨਾ, ਫਿਰ ਗ੍ਰੇਡ ਕਰਨਾ, ਫਿਰ ਉਹਦੇ ਵਿੱਚੋਂ ਬੀਜ ਚੁਣਨਾ, ਫਿਰ ਉਹਦੀ ਸੋਧ ਕਰਕੇ ਉਹਨੂੰ ਬੀਜਣਾ, ਇਹ ਇੱਕ ਚੰਗੀ ਫਸਲ ਦੀ ਨੀਂਹ ਹੁੰਦੀ ਹੈ। ਬਿਜਾਈ ਟਾਈਮ ਖਾਦਾਂ ਪਾਉਣੀਆਂ ਅਤੇ ਨਰਸਰੀ ਦੀ ਦੇਖਭਾਲ ਕਰਨੀ। ਤਾਂ ਆਪਾਂ ਬੀਜ ਸੋਧ ਬਾਰੇ ਗੱਲ ਕਰਾਂਗੇ, ਝੋਨੇ ਬਾਰੇ, ਬਾਸਮਤੀ ਬਾਸਮਤੀ ਬਾਰੇ ਅਗਲੀ ਵੀਡੀਓ 'ਚ ਗੱਲ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਦੇਖਦੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਆਪਾਂ ਨਾਲ ਦੀ ਨਾਲ ਜਿਹੜੀ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ, ਜਿਵੇਂ ਜਿਵੇਂ ਤੁਹਾਡੇ ਸਵਾਲ ਸੁਝਾਅ ਆਉਂਦੇ ਆ। ਸੋ ਬੀਜ ਦੀ ਸੋਧ ਦੇ ਵਿੱਚ ਕਿਸਾਨ ਵੀਰੋ ਸਭ ਤੋਂ ਪਹਿਲਾਂ ਹੈਗਾ ਤੁਸੀਂ ਕਿਸਮ ਦੀ ਚੋਣ ਕਰ ਲਈ, ਥਾਂ ਆਪਦਾ ਤਿਆਰ ਕਰ ਲਿਆ, ਉਹਦੇ ਵਿੱਚ ਰੂੜੀ ਪਾ ਲਈ ਵੀਹ ਪੱਚੀ ਦਿਨ ਪਹਿਲਾਂ, ਫਿਰ ਦਸ ਦਿਨ ਪਹਿਲਾਂ ਸਰ੍ਹੋਂ ਦੀ ਖਲ ਪਾ ਲਈ। ਜੇ ਤੁਹਾਡੇ ਕੋਈ ਨੀਮਾਟੋਡ ਵਗੈਰਾ ਦੀ ਸਮੱਸਿਆ ਤਾਂ ਫਿਰ ਤੁਸੀਂ ਪਨੀਰੀ ਬੀਜਣ ਵਾਸਤੇ ਥਾਂ ਤਿਆਰ ਕਰ ਲਿਆ, ਜਿਹਦੇ ਵਿੱਚ ਖਾਦਾਂ ਮੌਕੇ 'ਤੇ ਪਾ ਕੇ ਅਤੇ ਫਿਰ ਆਪਾਂ ਉਹਨੂੰ ਜਿਹੜਾ ਹੈਗਾ ਜਦੋਂ ਖਾਦਾਂ ਪਾਉਣੀਆਂ ਜਾਂ ਖੇਤ ਦੀ ਤਿਆਰੀ ਤੋਂ ਦੋ ਦਿਨ ਪਹਿਲਾਂ ਆਪਾਂ ਜਿਹੜੀ ਬੀਜ ਸੋਧ ਦੋ ਤਿੰਨ ਦਿਨ ਪਹਿਲਾਂ ਸ਼ੁਰੂ ਕਰ ਦੇਣੀ ਆ, ਕਿਉਂਕਿ ਕਈ ਕਿਸਾਨ ਵੀਰ ਜਿਹੜੇ ਬੀਜ ਉਹਨੂੰ ਪੰਗਾਰ ਕੇ ਬੀਜਦੇ ਆ, ਕਈ ਕਿਸਾਨ ਵੀਰ ਸੁੱਕਾ ਵੀ ਬੀਜ ਦਿੰਦੇ ਆ, ਪਰ ਬੀਜ ਸੋਧ ਉਹ ਬੜੀ ਜ਼ਰੂਰੀ ਆ। ਬੀਜ ਸੋਧ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੈਗਾ ਭਾਰਾ ਬੀਜ ਚੁਣਨਾ। ਕਿਸੇ ਟੱਬ ਟੱਬ ਜਾਂ ਬਾਲਟੀ ਦੇ ਵਿੱਚ ਤੁਸੀਂ ਪਾਣੀ ਪਾਓ, ਉਹਦੇ ਵਿੱਚ ਆਪਾਂ ਬੀਜ ਮਾਤਰਾ ਦੇ ਅਨੁਸਾਰ, ਜਿਵੇਂ ਮੰਨ ਲਓ ਵੀ ਸੱਤ ਅੱਠ ਕਿੱਲੋ ਬੀਜ ਆ ਤਾਂ ਉਹਦੇ ਵਿੱਚ ਦਸ ਪੰਦਰਾਂ ਲੀਟਰ ਪਾਣੀ ਦੇ ਵਿੱਚ ਉਹ ਭਿੱਜ ਜਾਂਦਾ ਚੰਗੀ ਤਰ੍ਹਾਂ। ਹਲਕਾ ਬੀਜ ਉੱਪਰ ਆ ਜਾਊਗਾ ਇਹਨੂੰ ਜਦੋਂ ਹਿਲਾਓਗੇ ਤੁਸੀਂ, ਉਹ ਹਲਕਾ ਬੀਜ ਆਪਾਂ ਸਾਈਡ 'ਤੇ ਕੱਢ ਕੇ ਥੱਲੇ ਵਾਲਾ ਭਾਰਾ ਬੀਜ ਵਰਤਣਾ। ਕਈ ਕਿਸਾਨ ਵੀਰ ਆ ਜਿਹੜੇ ਨਮਕ ਦਾ ਵਾਲਾ ਪਾਣੀ ਵਰਤਦੇ ਆ, ਜਿਵੇਂ ਅੱਠ ਦਸ ਲੀਟਰ ਪਾਣੀ ਮਗਰ ਜਿਹੜਾ ਕਿੱਲੋ ਕੁ ਨਮਕ ਪਾ ਲੈਂਦੇ ਆ ਅਤੇ ਉਦੋਂ ਬਾਅਦ ਜਿਹੜਾ ਹੈਗਾ ਉਹਨੂੰ ਬੀਜ ਨੂੰ ਵਿੱਚ ਉਹਦੇ ਜਦੋਂ ਡੁਬੋਂਦੇ ਆ ਤਾਂ ਉਹ ਹਲਕਾ ਬੀਜ ਜਿਹੜਾ ਜਲਦੀ ਉੱਪਰ ਆ ਜਾਂਦਾ। ਫਿਰ ਉਹਨੂੰ ਜਿਹੜਾ ਹੈਗਾ ਇਸ ਨਮਕ ਦੇ ਬੀਜ ਜਿਹੜੇ ਪਾਣੀ ਦੇ ਵਿੱਚ ਜੇ ਆਪਾਂ ਉਹਨੂੰ ਭਿਉਂ ਕੇ ਅਤੇ ਹਲਕਾ ਬੀਜ ਬਾਹਰ ਕੱਢਿਆ ਤਾਂ ਫਿਰ ਉਹਨੂੰ ਜਿਹੜਾ ਸਾਫ਼ ਪਾਣੀ ਨਾਲ ਦੋ ਤਿੰਨ ਵਾਰੀ ਉਹ ਤੋਂ ਬਾਅਦ ਬੀਜ ਨੂੰ ਧੋਣਾ। ਫਿਰ ਜਿਹੜਾ ਹੈਗਾ ਉਹ ਤੋਂ ਬਾਅਦ ਆਪਾਂ ਜਿਹੜਾ ਹੈਗਾ ਬੀਜ ਸੋਧ ਕਰਨੀ ਹੈ। ਬੀਜ ਸੋਧ ਦੇ ਜਿਹੜੇ ਵੱਡੇ ਫਾਇਦੇ, ਕਿਉਂਕਿ ਆਪਾਂ ਸੋਧ ਕਰਨ ਵਾਸਤੇ ਸਿਫਾਰਸ਼ ਹੈ ਝੋਨੇ ਵਾਸਤੇ, ਬਾਸਮਤੀ ਵਾਸਤੇ ਹੋਰ ਟੈਕਨੀਕਲ ਸਿਫਾਰਸ਼ ਹੈ ਅਤੇ ਝੋਨੇ ਵਾਸਤੇ ਹੋਰ ਹੈ। ਝੋਨੇ ਵਾਸਤੇ ਜਿਹੜੀ ਹੈਗੀ ਹੈ ਸਪਰਿੰਟ ਪਝੱਤਰ ਡਬਲਿਊ ਐਸ ਦੀ ਸਿਫਾਰਸ਼ ਆ, ਮੈਨਕੋਜਬ ਪਲੱਸ ਕਾਰਬੈਂਡਾਜ਼ਮ ਹੁੰਦੀ ਆ, ਕਾਰਬੈਂਡਾਜ਼ਮ ਪੱਚੀ ਪਰਸੈਂਟ, ਮੈਨਕੋਜਬ ਜਿਹੜੀ ਹੈਗੀ ਪੰਜਾਹ ਪਰਸੈਂਟ। ਤਾਂ ਇਹ ਆਪਾਂ ਦਵਾਈ ਦੇ ਨਾਲ ਬੀਜ ਸੋਧ ਕਰਨੀ ਹੈ, ਜਿਹਦੇ ਨਾਲ ਇੱਕ ਤਾਂ ਜਿਹੜੀਆਂ ਸੀਡ ਬੋਰਨ ਡਿਜ਼ੀਜ਼ ਆ, ਜੇ ਕੋਈ ਬੀਜ ਦੇ ਵਿੱਚ ਸਾ ਖਾਸ ਤੌਰ 'ਤੇ ਆਪਣੇ ਘਰ ਪਏ ਬੀਜ ਦੇ ਵਿੱਚ ਜੇ ਕੋਈ ਇਨਫੈਕਸ਼ਨ ਹੈਗੀ ਆ ਉਹ ਦੂਰ ਹੋਊਗੀ। ਜ਼ਮੀਨ 'ਚ ਮਾੜੀ ਮੋਟੀ ਜੇ ਕੋਈ ਸਮੱਸਿਆ ਹੈਗੀ ਆ ਤਾਂ ਉਹ ਪੁੰਗਰ ਰਹੇ ਬੀਜ ਨੂੰ ਬਿਮਾਰੀ ਨਹੀਂ ਲੱਗੂਗੀ। ਬੀਜ ਤੁਹਾਡਾ ਰੋਟ ਨਹੀਂ ਹੋਊਗਾ, ਸੀਡ ਰੋਟ ਨਹੀਂ ਹੋਊਗੀ, ਬੀਜ ਗਲੂਗਾ ਨਹੀਂ ਜਲਦੀ।
ਜੇ ਕੋਈ ਫੰਗਸ ਸਪੋਰ ਕਈ ਵਾਰ ਜ਼ਮੀਨ ਦੇ ਵਿੱਚ ਪਏ ਹੁੰਦੇ। ਸੀਡਲਿੰਗ ਬਲਾਈਟ, ਜਿਹੜੇ ਪੁੰਗਰਦੇ ਹੋਏ ਸੀਡਲਿੰਗ ਨੇ, ਜੰਮਦੇ ਹੋਏ ਛੋਟੇ ਜਿਹੇ ਬੂਟੇ ਨੇ ਹੀ ਮੱਚ ਜਾਣਾ ਬਲਾਈਟ ਨਾਲ, ਉਹ ਨਹੀਂ ਹੋਊਗਾ। ਇੱਕਸਾਰ ਜਰਮੀਨੇਸ਼ਨ ਹੋਊਗੀ, ਵਿਗਰ ਉਹਦਾ ਵਧੂਗਾ, ਕਿਉਂਕਿ ਜਿਹੜੇ ਬੂਟੇ ਜੇ ਵਧੀਆ ਪੁੰਗਰਨਗੇ, ਰੋਗ ਰਹਿਤ ਰਹਿਣਗੇ, ਤਾਂ ਫਿਰ ਉਹਨਾਂ ਦਾ ਵਿਗਰ ਅਤੇ ਉਹਦੀ ਪ੍ਰੋਡਕਸ਼ਨ, ਮਤਲਬ ਉਹਦੇ ਝਾੜ ਦੇਣ ਦੀ ਸਮਰੱਥਾ, ਕਿਉਂਕਿ ਸਿਹਤਮੰਦ ਪਨੀਰੀ ਤੋਂ ਹੀ ਆਪਾਂ ਚੰਗਾ ਝਾੜ ਦੀ ਆਸ ਕਰ ਸਕਦੇ ਹਾਂ। ਫਿਰ ਜਿਹੜਾ ਹੈਗਾ ਇਹ ਮੈਨਕੋਜ ਪਲੱਸ ਕਾਰਬਨਡਾਈਮ ਟੈਕਨੀਕਲ ਨੇ, ਇਹ ਮੈਗਨੀਜ਼ ਜ਼ਿੰਕ ਬੇਸਡ ਜਿਹੜੇ ਟੈਕਨੀਕਲ ਨੇ, ਥੋੜ੍ਹਾ ਥੋੜ੍ਹਾ ਨਾਲ ਇਹ ਮਤਲਬ ਹੈ ਤਾਂ ਨਹੀਂ ਆਪਣਾ ਕਿ ਆਪਾਂ ਉਸ ਏਮ ਨਾਲ ਇਹਨੂੰ ਟਰੀਟ ਕਰੀਏ, ਕਰ ਤਾਂ ਰਹੇ ਹਾਂ ਆਪਾਂ ਇੱਕ ਬਿਮਾਰੀਆਂ ਤੋਂ ਬਚਾਉਣ ਵਾਸਤੇ, ਪਰ ਇਹ ਮੈਗਨੀਜ਼ ਅਤੇ ਜ਼ਿੰਕ ਬੇਸਡ ਜਿਹੜੀ ਉੱਲੀ ਨਾਸ਼ਕ ਹੋਣ ਕਰਕੇ ਉਹ ਨਿਊਟਰੀਸ਼ਨ ਵੀ ਥੋੜ੍ਹਾ ਬਹੁਤ ਜਿਹੜਾ ਬੀਜ ਨੂੰ ਮਿਲ ਜਾਂਦਾ, ਇਹ ਐਡੀਸ਼ਨਲ ਹੋ ਜਾਂਦਾ। ਕਿਉਂਕਿ ਸੀਡ ਅਤੇ ਸੋਇਲ ਬੋਰਨ ਖਾਸ ਤੌਰ 'ਤੇ ਬਿਮਾਰੀਆਂ ਜੇ ਸ਼ੁਰੂ ਦੇ ਵਿੱਚ ਹੀ ਫਸਲ ਨੂੰ ਇਨਫੈਕਟ ਕਰਦੀਆਂ ਤਾਂ ਉਹ ਨੁਕਸਾਨ ਫਸਲ ਦੇ ਵਿੱਚ ਜਿਹੜੀ ਹੈਗੀ ਆ ਉਹ ਚੀਜ਼ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈਗਾ। ਤਾਂ ਬੀਜ ਸੋਧ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜੀ ਤਿੰਨ ਗ੍ਰਾਮ ਸਪਰਿੰਟ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਆਪਾਂ ਸੋਧਣਾ, ਜਾਂ ਤਾਂ ਫਿਰ ਆਪਾਂ ਜੇ ਫਰਜ਼ ਕਰ ਲਓ ਅੱਠ ਤੋਂ ਦਸ ਕਿੱਲੋ ਬੀਜ ਹੈ ਤਾਂ ਤੁਸੀਂ ਅੱਠ ਕਿੱਲੋ ਬੀਜ ਮਗਰ ਚੌਵੀ ਕਿੱਲੋ ਸਪਰਿੰਟ ਆ ਜਿਹੜੀ ਉਹਨੂੰ ਸੌ ਕੁ ਐਮ ਐਲ, ਸੌ ਮਿਲੀਲੀਟਰ ਪਾਣੀ ਦੇ ਵਿੱਚ ਘੋਲ ਕੇ ਅਤੇ ਬੀਜ ਦੇ ਉੱਪਰ ਆਪਾਂ ਇੱਕ ਪਰਤ ਟਾਈਪ ਬਣਾ ਲੈਣੀ ਆ, ਉਹਦੇ ਵਿੱਚ ਦਵਾਈ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਕਿ ਬੀਜ ਦੇ ਆਲੇ ਦੁਆਲੇ ਉਸ ਚੀਜ਼ ਦੀ ਪਰਤ ਬਣ ਜਾਵੇ ਉੱਲੀ ਨਾਸ਼ਕ ਦੀ, ਤਾਂ ਕਿ ਜਿਹੜੀਆਂ ਬਿਮਾਰੀਆਂ ਉਹਨੂੰ ਬਾਹਰੋਂ ਵੀ ਹਮਲਾ ਨਾ ਕਰ ਸਕਣ ਅਤੇ ਜਿਹੜਾ ਜਰਮੀਨੇਸ਼ਨ ਕਰ ਰਿਹਾ ਢੰਗੂਰ ਆ ਉਹ 'ਤੇ ਵੀ ਕਿਸੇ ਕਿਸਮ ਦੀ ਇਨਫੈਕਸ਼ਨ ਨਾ ਹੋਵੇ। ਜਾਂ ਫਿਰ ਦੂਸਰਾ ਤਰੀਕਾ, ਕਈ ਕਿਸਾਨ ਵੀਰ ਪਾਣੀ ਦੇ ਵਿੱਚ ਭਿਉਂ ਲੈਂਦੇ ਆ, ਤਾਂ ਫਿਰ ਤੁਸੀਂ ਪਾਣੀ 'ਚ ਘੋਲ ਕੇ ਅੱਠ ਕਿੱਲੋ ਬੀਜ ਮਗਰ ਚੌਵੀ ਗ੍ਰਾਮ ਦਵਾਈ ਘੋਲ ਕੇ ਘੱਟ ਤੋਂ ਘੱਟ ਪਾਣੀ ਦੇ ਵਿੱਚ ਉਹਨੂੰ ਡੁਬੋ ਕੇ ਰੱਖਣਾ, ਦਸ ਤੋਂ ਬਾਰ੍ਹਾਂ ਘੰਟੇ ਵੀ ਭਿਉਂ ਸਕਦੇ। ਕਈ ਕਿਸਾਨ ਵੀਰ ਚੌਵੀ ਘੰਟੇ ਭਿਉਂ ਲੈਂਦੇ ਆ ਅਤੇ ਉਹ ਫਿਰ ਬੋਰੀਆਂ ਦੇ ਉੱਪਰ ਰੱਖਣ ਵਾਲਾ ਸਿਸਟਮ ਨਹੀਂ ਕਰਦੇ, ਜਿਹੜਾ ਬੀਜ ਪੰਗਾਰ ਕੇ ਆਪਾਂ ਬੀਜਦੇ ਹਾਂ ਉਹ ਫਿਰ ਚੌਵੀ ਘੰਟੇ ਬਾਅਦ ਸਿੱਧੀ ਆਪਾਂ ਬਿਜਾਈ ਕਰ ਸਕਦੇ, ਕਿਉਂਕਿ ਉਦੋਂ ਨੂੰ ਉਹ ਜਿਹੜਾ ਹੈਗਾ ਚੌਵੀ ਛੱਤੀ ਘੰਟਿਆਂ ਦੇ ਵਿੱਚ ਤਾਂ ਜਿਹੜੇ ਹੈਗੇ ਢੰਗੂਰ ਮਾਰ ਲੈਂਦਾ ਹੁੰਦਾ ਬੀਜ, ਛੱਤੀ ਤੋਂ ਅਠਤਾਲੀ। ਜਾਂ ਫਿਰ ਜਿਹੜੀ ਹੈਗੀ ਜਦੋਂ ਆਪਾਂ ਦਵਾਈ ਲਾ ਕੇ ਅਤੇ ਜਿਵੇਂ ਸੌ ਐਮ ਐਲ 'ਚ ਘੋਲ ਕੇ ਦਵਾਈ ਦੀ ਆਲੇ ਦੁਆਲੇ ਪਰਤ ਉਹਦੇ ਬੀਜ ਦੀ ਬਣ ਗਈ, ਫਿਰ ਉਹਨੂੰ ਆਪਾਂ ਹੈਗਾ ਭਿੱਜੀਆਂ ਹੋਈਆਂ ਗਿੱਲੀਆਂ ਜਿਹੜੀਆਂ ਜੂਟ ਦੀਆਂ ਬੋਰੀਆਂ ਥੱਲੇ ਰੱਖ ਕੇ ਉਹਦੇ ਉੱਤੇ ਦੋ ਤਿੰਨ ਇੰਚ ਜਿਹੜੀ ਬੀਜ ਦੀ ਤਹਿ ਬਣਾ ਕੇ ਉੱਪਰ ਵੀ ਬੋਰੀ ਵਿਛਾ ਦੇਣੀ ਆ ਅਤੇ ਉੱਤੋਂ ਉਹਨੂੰ ਗਿੱਲਾ ਰੱਖਣਾ ਅਤੇ ਉਹ ਛ ਚੌਵੀ ਤੋਂ ਛੱਤੀ ਘੰਟੇ 'ਚ ਪੁੰਗਰਿਆ ਹੋਊਗਾ। ਫਿਰ ਤੁਸੀਂ ਜਿਹੜਾ ਬੀਜ ਆ ਉਹ ਤਿਆਰ ਕਰਕੇ ਪਨੀਰੀ ਆ ਜਿਹੜੀ ਉਹ ਬੀਜ ਦੇਣੀ ਆ। ਬੀਜ ਸੋਧ ਕਰੋਗੇ ਤਾਂ ਇਸ ਚੀਜ਼ ਦਾ ਬੈਨੀਫਿਟ ਤੁਹਾਨੂੰ ਸੌ ਪਰਸੈਂਟ ਹੋਊਗਾ। ਅਣਸੋਧੇ ਬੀਜ ਨਾਲੋਂ ਸੋਧੇ ਹੋਏ ਬੀਜ ਦੀ ਪ੍ਰੋਡਕਸ਼ਨ ਦਾ, ਉਹਦੀ ਗਰੋਥ ਦਾ, ਉਹਦੇ ਵਾਧੇ ਦਾ, ਸ਼ੁਰੂ ਦੇ ਵਿੱਚ ਵਾਧੇ ਦਾ ਬਹੁਤ ਫਰਕ ਪੈ ਜਾਂਦਾ। ਸੋ ਕਿਸਾਨ ਵੀਰੋ, ਬੀਜ ਸੋਧ ਜ਼ਰੂਰ ਕਰੋ। ਜੇ ਕੋਈ ਸਵਾਲ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।